ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਮੀਂਹ ਆ ਸਾਰੇ ਪੰਜਾਬ 'ਚ ਹੀ ਆ ਇਸ ਵੇਲੇ, ਹੈ ਨਾ। ਤੇ ਖਬਰਾਂ ਜਿਵੇਂ ਜਿਵੇਂ ਦੇਖੀ ਜਾਂਦੇ ਆ ਤੇ ਪਤਾ ਲੱਗੀ ਜਾਂਦਾ ਵੀ ਬਹੁਤ ਥਾਵਾਂ ਦੇ ਉੱਤੇ ਜਿਹੜਾ ਹੈਗਾ ਪਾਣੀ ਬਹੁਤ ਚੜ੍ਹ ਗਿਆ, ਹੈ ਨਾ। ਤੇ ਇਹੋ ਜਿਹੇ ਮੌਕੇ ਜਿਹੜੇ ਭਰਾ ਪਹੁੰਚ ਸਕਦੇ ਨੇ ਉੱਥੇ ਸੇਵਾ ਲਈ, ਪਹੁੰਚੇ ਵੀ ਹੋਏ ਨੇ, ਤੇ ਜਿਹੜੇ ਨਹੀਂ ਪਹੁੰਚੇ ਉਹ ਵੀ ਜ਼ਰੂਰ ਪਹੁੰਚਣ। ਤੇ ਜਿਹੜੇ ਕਿਸੇ ਹੋਰ ਢੰਗ ਨਾਲ ਕੋਈ ਸੇਵਾ ਨਿਭਾ ਸਕਦੇ ਨੇ, ਉਸ ਢੰਗ ਨਾਲ ਸੇਵਾ ਨਿਭਾਉਣ, ਕਿਸੇ ਤਰ੍ਹਾਂ ਦੀ ਜਿਹੜਾ ਕੋਈ ਬੰਦਾ ਸੇਵਾ ਨਿਭਾ ਸਕਦਾ। ਤੇ ਮੈਂ ਜਾਣੀ ਮੇਰਾ ਪੋਸਟ ਪਾਉਣ ਦਾ ਮਕਸਦ ਇਹ ਸੀਗਾ ਵੀ ਜੇ ਕਿਸੇ ਪਿੰਡ ਦੇ ਵਿੱਚ ਕਿਸੇ ਲੋੜ ਹੋਵੇ 5, 7, 10 ਭਰਾਵਾਂ ਦੀ, ਤਾਂ ਮੈਂ ਆਪਦਾ ਨੰਬਰ ਛੱਡੂੰਗਾ, ਤਾਂ ਉੱਥੇ ਅਸੀਂ ਸੇਵਾ ਲਈ ਪਹੁੰਚਾਂਗੇ ਭਰਾ, ਜਿੱਥੇ ਕਿਤੇ ਵੀ ਕੋਈ ਲੋੜ ਹੋਵੇ। ਤੇ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਨੇ ਸਾਡੇ ਬੰਦੇ, ਜਿਹੜੇ ਚਾਰ ਜਿਨ੍ਹਾਂ ਨਾਲ ਭਰਾ ਜੁੜੇ ਹੋਏ ਨੇ, ਉਹ ਇਹਨਾਂ ਰਾਹੀਂ ਮੈਸੇਜ ਛੇਤੀ ਜਾਂਦਾ। ਜਿਹੜਾ ਜਿਹੜਾ ਬੰਦਾ ਜਿਹੋ ਜਿਹੀ ਸੇਵਾ ਨਿਭਾ ਸਕਦਾ, ਉਹ ਜ਼ਰੂਰ ਨਿਭਾਓ, ਕਿਉਂਕਿ ਆਹੀ ਵੇਲਾ ਖੜ੍ਹਨ ਦਾ।